ਮੇਰੇ ਨਾਲ ਲਾ ਦੇ, ਮੇਰੇ ਨਾਲ ਲਾ ਦੇ।
ਇਹ ਭਰਾ ਸਾਡਾ ਮੈਡਲ ਜਿੱਤ ਕੇ ਲਿਆਇਆ ਵਾ।
ਨਾਮ ਹੈ ਤੁਹਾਡਾ, ਅੱਜ ਪਿੰਡ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜੀ ਲਾਲਜੀਤ ਸਿੰਘ ਹੈ ਜੀ ਅਤੇ ਮੈਂ ਵੇਟ ਲਿਫਟਿੰਗ ਦਾ ਪਲੇਅਰ ਹਾਂ।
ਹੂੰ ਹੂੰ
ਅਤੇ ਜਿੱਦਾਂ ਹੁਣ ਆਪਣੀਆਂ ਵਰਲਡ ਗੇਮਾਂ ਹੋਈਆਂ ਸੀਗੀਆਂ, ਮਾਸਟਰ ਵਰਲਡ ਚੈਂਪੀਅਨਸ਼ਿਪ ਹੋਈ ਸੀ।
ਕਿੱਥੇ ਹੋਈ ਹੈ?
ਇਹ ਆਪਣੀਆਂ ਹੋਈਆਂ ਜੀ ਆਸਟ੍ਰੇਲੀਆ, ਕੁਈਨਜ਼ਲੈਂਡ, ਉੱਥੇ ਆਪਣਾ ਗੋਲਡ ਕੋਸਟ, ਉੱਥੇ ਆਪਣਾ ਵਰਲਡ ਕੱਪ ਹੋਇਆ ਜੀ ਅਤੇ ਉੱਥੇ ਮੈਂ ਪਾਰਟੀਸਪੇਟ ਕੀਤਾ ਅਤੇ ਪਾਰਟੀਸਪੇਟ ਤੋਂ ਆਪਣਾ ਕਰਨ ਦੇ ਨਾਲ ਆਪਣਾ ਗੋਲਡ ਮੈਡਲ ਲੈ ਕੇ ਆਇਆ ਅਤੇ ਅੱਜ ਮੈਂ ਉੱਥੋਂ ਪਿੰਡ ਪਹੁੰਚਿਆ।
ਹੂੰ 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 ਹੂੰ
ਇਹ 'ਤੇ ਕੱਟ ਕਰਿਓ।
ਕਿਹੜੀ ਗੇਮ ਦੇ ਵਿੱਚੋਂ ਤੁਸੀਂ ਜਿੱਤ ਕੇ ਆਏ ਹੋ ਔਰ ਕਿੱਥੋਂ ਜਿੱਤ ਕੇ ਆਏ ਹੋ?
ਗੇਮ ਮੇਰੀ ਹੈਗੀ ਜੀ ਵੇਟ ਲਿਫਟਿੰਗ ਜੀ ਅਤੇ ਆਪਣੇ ਆਸਟ੍ਰੇਲੀਆ ਦੇ ਵਿੱਚ ਵਰਲਡ ਕੱਪ ਚੈਂਪੀਅਨਸ਼ਿਪ ਹੋਇਆ ਜੀ, ਜਿਹਦੇ ਵਿੱਚ ਕਾਫੀ ਕੰਟਰੀਆਂ ਖੇਡਣ ਆਈਆਂ ਸੀਗੀਆਂ, ਉਹਦੇ ਵਿੱਚ ਮੈਂ ਪਾਰਟੀਸਪੇਟ ਕੀਤਾ।
ਹੂੰ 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 ਕਿੰਨੀ ਕਿੰਨੀਆਂ ਕੁ ਕੰਟਰੀਜ਼ ਦੇ ਲੋਕ ਸੀ ਜਿਹੜੇ ਜਿਨ੍ਹਾਂ ਨੇ ਪਾਰਟਿਸਪੇਟ ਕੀਤਾ ਉੱਥੇ?
ਉੱਨੀ ਕੰਟਰੀਆਂ ਸੀਗੀਆਂ ਜੀ।
ਅੱਛਾ ਜੀ।
ਹਾਂਜੀ।
ਕਿੰਨੇ weight 'ਚ ਖੇਡੇ ਤੁਸੀਂ?
ਮੈਂ ਨੱਬੇ ਕਿੱਲੋ weight ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ।
ਓਕੇ। ਅੱਜ ਪਿੰਡ ਪਹੁੰਚੇ ਹੋ, ਪਰਿਵਾਰਕ ਮੈਂਬਰਾਂ ਨੇ, ਸੱਜਣਾ ਮਿੱਤਰਾਂ ਨੇ ਸਵਾਗਤ ਕੀਤਾ, ਕਿਵੇਂ ਦਾ ਮਹਿਸੂਸ ਹੋਇਆ?
ਪਿੰਡ ਪਹੁੰਚਦੇ ਨਾਲ ਜਿਸ ਤਰ੍ਹਾਂ ਉਹਨਾਂ ਦਾ ਸਵਾਗਤ ਕੀਤਾ, ਮੈਨੂੰ ਮਿਲੇ, ਬਹੁਤ ਹੀ ਖੁਸ਼ੀ ਹੋਈ ਕਿ ਜੋ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਜੋ ਫਸਟ ਟਾਈਮ ਇੱਦਾਂ ਜੋ ਮੇਰਾ ਸਵਾਗਤ ਕੀਤਾ ਅਤੇ ਬਹੁਤ ਹੀ ਅੱਛਾ ਲੱਗਾ।
ਹੂੰ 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 ਪਹਿਲਾਂ ਕਿੰਨੇ ਕੁ ਕੰਪੀਟੀਸ਼ਨ ਹੁਣ ਤੱਕ ਜਿੱਤ ਚੁੱਕੇ ਹੋ?
ਹੁਣ ਤੱਕ ਤਾਂ ਮੈਂ ਕਾਫੀ ਕੰਪੀਟੀਸ਼ਨ ਖੇਡ ਚੁੱਕਾ, ਅੱਠ ਦਸ ਨੈਸ਼ਨਲ ਖੇਡ ਚੁੱਕਾ ਅਤੇ ਆਪਣੇ ਆਲ ਇੰਡੀਆ ਪੁਲਿਸ ਗੇਮ ਦਸ ਬਾਰਾਂ ਕੰਪੀਟੀਸ਼ਨ ਉਹ 'ਚੋਂ ਮੈਡਲ ਲੈ ਚੁੱਕਾ ਜੀ।
ਹੂੰ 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 ਤਾਂ ਕੋਈ ਜੋਬ ਵੀ ਕਰਦੇ ਹੋ ਪਹਿਲਾਂ?
ਹਾਂਜੀ, ਮੈਂ ਪੰਜਾਬ ਪੁਲਿਸ ਵਿੱਚ ਏ ਐਸ I ਜੀ।
ਤਾਂ ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅ, ਨਸ਼ਿਆਂ ਦੇ ਵਿੱਚ ਗੁਲਤਾਨ ਹੁੰਦੇ ਜਾ ਰਹੇ ਆ?
ਉਹਨਾਂ ਨੂੰ ਇਹੀ ਮੈਸੇਜ ਆ ਵੀ ਆਪਣੇ ਸਿਹਤ ਵੱਲ ਜ਼ਿਆਦਾ ਧਿਆਨ ਰੱਖੋ, ਕਿਉਂਕਿ ਹੁਣ ਨਸ਼ੇ ਦੇ ਵਿੱਚ ਜੋ ਵੀ ਸਾਰੇ ਪੈ ਚੁੱਕੇ ਨੇ, ਇੱਦਾਂ ਤਾਂ ਜਵਾਨੀ ਖਤਮ ਹੀ ਆ।
ਹੂੰ ਹੂੰ ਹੂੰ
ਜੇ ਆਪਾਂ ਮਿਹਨਤ ਕਰਾਂਗੇ, ਵਧੀਆ ਖੁਰਾਕ ਖਾਵਾਂਗੇ ਅਤੇ ਆਪਣੀ ਸਿਹਤ ਜਿਹੜੀ ਆ, ਸਭ ਤੋਂ ਪਹਿਲਾਂ ਆਪਣੀ ਸਿਹਤ ਹੈ ਜੀ।
ਹੂੰ
ਜੇ ਆਪਣੀ ਸਿਹਤ ਆਪਣੀ ਸਹੀ ਰੱਖਾਂਗੇ ਤਾਂ ਆਪਾਂ ਸਭ ਕੁਛ ਕਮਾ ਲਿਆ।
ਹੂੰ ਹੂੰ
ਜੇ ਆਪਣੀ ਸਿਹਤ ਨਹੀਂ ਸਹੀ ਰਹੂਗੀ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਕਮਾਈ ਦਾ ਵੀ ਕੋਈ ਫਾਇਦਾ ਨਹੀਂ।
ਹੂੰ ਸ਼ੁਰੂਆਤ ਕਦੋਂ ਕੀਤੀ ਸੀ ਗੇਮ ਦੀ?
ਸ਼ੁਰੂਆਤ ਮੈਂ ਨੌਵੀਂ ਕਲਾਸ ਵਿੱਚ ਕੀਤੀ ਸੀਗੀ ਅਤੇ ਨੌਵੀਂ ਕਲਾਸ ਵਿੱਚ ਸ਼ੁਰੂਆਤ ਕੀਤੀ ਸੀਗੀ ਅਤੇ ਮੈਂ ਪਲੱਸ ਟੂ ਦੇ ਵਿੱਚ ਹੀ ਆਪਣਾ ਆਲ ਆਪਣਾ ਯੂਨੀਵਰਸਿਟੀ ਖੇਡ ਕੇ ਰਿਕਾਰਡ ਕਰਕੇ ਅਤੇ ਮੈਂ ਜੋ ਜੋਬ ਮਿਲ ਗਈ ਸੀਗੀ।
ਹੂੰ ਤੁਹਾਡੇ ਬ੍ਰਦਰ ਜਿਹੜੇ ਨੇ ਇੰਨਾ ਮਾਨ ਸਨਮਾਨ ਪਿੰਡ ਦਾ ਉਹਨਾਂ ਨੇ ਵਧਾਇਆ, ਅੱਜ ਗੋਲਡ ਮੈਡਲ ਲੈ ਕੇ ਆਏ।
ਭਾਜੀ, ਬਹੁਤ ਜ਼ਿਆਦਾ ਖੁਸ਼ੀ ਆ ਸਾਨੂੰ ਕਿ ਸਾਡੇ ਵੱਡੇ ਭਰਾ ਨੇ ਗੋਲਡ ਮੈਡਲ ਜਿੱਤਿਆ ਆ, ਹਨਾ।
ਹੂੰ ਹੂੰ
ਸਾਡਾ ਨਾਂ ਰੋਸ਼ਨ ਕੀਤਾ, ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ, ਸਾਡੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ।
ਹੂੰ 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 ਅੱਜ ਤੁਹਾਡੇ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ।
ਬਹੁਤ ਜ਼ਿਆਦਾ ਖੁਸ਼ੀ ਹੈ ਜੀ ਸਾਨੂੰ। ਹਾਂਜੀ, ਬਹੁਤ ਜੀ। ਸਾਡੇ ਸਾਰੇ ਟੱਬਰ ਨੇ, ਸਾਡੇ ਪਿੰਡ ਨੇ, ਸਾਡੇ ਲਾਗੇ ਜਾ ਕੇ ਸਾਰੇ ਮਿੱਤਰਾਂ ਨੇ, ਸੱਜਣਾਂ ਨੇ, ਸਾਰਿਆਂ ਨੇ ਆ ਕੇ ਬੜਾ ਖੁਸ਼ੀ ਦਾ ਮਾਹੌਲ ਬਣਾਇਆ ਆ ਅਤੇ ਬਹੁਤ ਇੰਜੋਏ ਕੀਤਾ ਅਸੀਂ।
ਹੂੰ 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 ਜਿਸ ਤਰ੍ਹਾਂ ਇਹਨਾਂ ਦੱਸਿਆ ਕਿ ਉੱਨੀ ਸੌ ਨੜਿਨਵੇਂ ਤੋਂ ਇਹਨਾਂ ਨੇ ਗੇਮ ਦੀ ਸ਼ੁਰੂਆਤ ਕੀਤੀ, ਅੱਜ ਤਕਰੀਬਨ ਚੌਵੀ ਸਾਲ ਹੋ ਚੱਲੇ ਆ।
ਹਾਂਜੀ
ਕਿਸ ਤਰ੍ਹਾਂ ਦੇਖਦੇ ਹੋ, ਜਦੋਂ ਇਹਨਾਂ ਨੇ ਗੇਮ ਦੀ ਸ਼ੁਰੂਆਤ ਕੀਤੀ ਸੀ ਉਦੋਂ ਤੋਂ ਲੈ ਕੇ ਇੰਨਾ ਹੁਣ ਤੱਕ ਇਹਨਾਂ ਦੇ ਵਿੱਚ ਕਿੰਨਾ ਕੁ ਬਦਲਾਅ ਦੇਖਣ ਨੂੰ ਮਿਲਿਆ?
ਇੱਥੇ ਸਟਾਪ ਕਰ ਮੜਿਆ, ਸਟਾਪ ਸਟਾਪ ਕਰ।
ਭਾਜੀ, ਅਸੀਂ ਵੀਰੇ ਨੂੰ ਸ਼ੁਰੂ ਤੋਂ ਨਿੱਕੇ ਹੁੰਦਿਆਂ ਤੋਂ ਹੀ ਚਲੋ ਵੇਖਦੇ ਆਉਂਦੇ, ਸਾਡਾ ਵੱਡਾ ਭਰਾ ਆ, ਹਨਾ।
ਹੂੰ
ਕਿੰਨੀ ਇਹਨਾਂ ਨੇ ਮਿਹਨਤ ਕੀਤੀ ਆ ਅਤੇ ਕਿੱਥੋਂ ਕਿੱਦਾਂ ਇਹਨਾਂ ਨੇ ਗੇਮ ਕਰਕੇ ਆਉਣੀ, ਹਨਾ, ਕਿੱਦਾਂ ਇੱਥੋਂ ਇੱਥੋਂ ਜਲੰਧਰ ਜਾਂਦੇ ਸੀਗੇ, ਉੱਥੇ ਜਾ ਕੇ ਇਹਨਾਂ ਨੇ ਗੇਮ ਕਰਕੇ ਆਉਣੀ, ਹਨਾ, ਡੇਲੀ ਅਪ ਡਾਊਨ ਮਾਰਦੇ ਰਹੇ ਆ।
ਹੂੰ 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 ਹੂੰ
ਉਹ ਮਿਹਨਤ ਆ, ਅੱਜ ਉਹ ਮਿਹਨਤ ਦੇ ਕਰਕੇ ਹੀ ਵੀਰਾ ਅੱਜ ਇੱਥੇ ਆ, ਹਨਾ, ਤਾਂ ਅੱਜ ਐਡੇ ਲੈਵਲ ਦੇ ਉੱਤੇ ਖੇਡ ਕੇ ਆਇਆ ਹੋਇਆ ਵੀਰਾ।
ਹੂੰ ਹੂੰ ਗਰਮੀ ਸਰਦੀ ਦੇ ਵਿੱਚ ਲਗਾਤਾਰ ਜਾਰੀ ਰਹੀ ਗੇਮ ਇਹਨਾਂ ਦੀ?
ਹਾਂਜੀ। ਬਿਲਕੁਲ ਜੀ, ਕਦੀ ਇਹਨਾਂ ਨੇ ਕਦੀ ਨਹੀਂ ਇਹ ਰੁਕੇ, ਬਸ ਚੱਲਦਾ ਰਿਹਾ ਕੰਮ।
ਹਾਂਜੀ ਜੀ, ਸਾਡਾ ਵੱਡਾ ਵੀਰ ਆ ਇਹ ਅਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਇਸ ਚੀਜ਼ ਦੀ ਕਿ ਆਸਟ੍ਰੇਲੀਆ ਤੋਂ ਵੱਡਾ ਵੀਰ ਸਾਡਾ ਗੋਲਡ ਮੈਡਲ ਜਿੱਤ ਕੇ ਆਇਆ ਵਾ ਅਤੇ ਅਸੀਂ ਇਹਨਾਂ ਨੂੰ ਅੱਜ ਬਹੁਤ ਸਵਾਗਤ ਕੀਤਾ ਵਾ ਅਤੇ ਅਸੀਂ ਵੀ ਇਹਨਾਂ ਦੇ ਵੱਲ ਵੇਖ ਕੇ ਜਿੰਮ ਜਾਂਦੇ ਹਾਂ।
ਹੂੰ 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 ਹੂੰ
ਅਸੀਂ ਤਾਂ ਬਹੁਤ ਛੋਟੇ ਇਹਨਾਂ ਤੋਂ ਸਗੋਂ, ਅਤੇ ਇਹਨਾਂ ਵੱਲ ਵੇਖ ਕੇ ਅਸੀਂ ਵੀ ਮਿਹਨਤ ਚਾਲੂ ਕੀਤੀ ਆ ਅਤੇ ਬਹੁਤ ਸਾਰਾ ਸਾਨੂੰ ਮਾਣ ਆ ਵੱਡੇ ਵੀਰ 'ਤੇ ਕਿ ਇਹਨਾਂ ਨੇ ਬਹੁਤ ਜ਼ਿਆਦਾ ਨਾਂ ਰੋਸ਼ਨ ਕੀਤਾ ਆਪਣਾ।
ਹੂੰ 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 ਮਤਲਬ ਤੁਸੀਂ ਜਦੋਂ ਜਿਮ ਦੀ ਸ਼ੁਰੂਆਤ ਕੀਤੀ, ਇਹਨਾਂ ਤੋਂ ਮੋਟੀਵੇਟ ਹੋ ਕੇ ਕੀਤੀ?
ਹਾਂਜੀ ਹਾਂਜੀ, ਇਹਨਾਂ ਤੋਂ ਬਹੁਤ ਜ਼ਿਆਦਾ ਸਾਨੂੰ ਸਿੱਖਣ ਤੋਂ ਮਿਲਿਆ ਵਾ ਅਤੇ ਸਾਨੂੰ ਬਹੁਤ ਜ਼ਿਆਦਾ ਮਾਣ ਆ, ਸਾਡੇ ਉਸਤਾਦ ਹੀ ਆ ਜੀ।
ਹੂੰ।
ਹਾਂਜੀ।